ਸਤਿ ਸ਼੍ਰੀ ਅਕਾਲ, ਮੈਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV ਤੇ ਇਹ ਖਬਰ ਜੇਕਰ ਤੁਹਾਡੇ ਕੋਲ ਟੋਇਟਾ Aqua ਹੈ ਤਾਂ ਤੁਹਾਡੇ ਲਈ ਹੈ। New Zealand ਦੇ ਵਿੱਚ ਸਭ ਤੋਂ ਵੱਧ ਚੋਰੀ ਹੋਣ ਵਾਲੀ ਕਾਰ ਟੋਇਟਾ ਦੀ Aqua ਕਾਰ ਦੱਸੀ ਜਾ ਰਹੀ ਹੈ। ਆਰ Nz ਨੂੰ ਤਿੰਨ ਇੰਸ਼ੋਰੈਂਸ ਕੰਪਨੀਆਂ ਦੇ ਵੱਲੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਇਹ ਕਾਰ ਸਭ ਤੋਂ ਵੱਧ New Zealand ਦੇ ਵਿੱਚ ਚੋਰੀ ਹੁੰਦੀ ਹੈ। ਇਸ ਦੇ ਬਾਵਜੂਦ ਹੀ ਵੀ ਲੋਕੀ ਇਸ ਨੂੰ ਲੈਣਾ ਪਸੰਦ ਕਰਦੇ ਨੇ। ਹਾਲਾਂਕਿ ਇਸ ਦੇ ਉੱਤੇ ਇੰਸ਼ੋਰੈਂਸ ਦਾ ਵੱਡਾ ਅਮਾਉਂਟ ਲੋਕੀ ਪੇ ਕਰਨ ਦੇ ਲਈ ਤਿਆਰ ਨੇ, ਕਿਉਂਕਿ ਇਹ ਕਾਰ ਲੋ ਬਜਟ ਵਾਲਿਆਂ ਦੇ ਲਈ ਕਾਫੀ ਫਾਇਦੇਮੰਦ ਸਾਬਤ ਹੁੰਦੀ ਹੈ। ਕ੍ਰਾਈਸਟਚਰਚ ਦੇ ਇੱਕ ਸੌਫਟਵੇਅਰ ਇੰਜੀਨੀਅਰ ਦੀ ਗੱਲ ਕਰੀਏ, ਜਿਸ ਦੀ ਉਮਰ ਬਾਈ ਸਾਲ ਹੈ, ਉਸ ਦੇ ਮੁਤਾਬਿਕ ਉਸ ਦੇ ਵੱਲੋਂ ਆਪਣੀ ਪਹਿਲੀ ਕਾਰ ਲਈ ਗਈ ਜੋ ਕਿ ਟੋਇਟਾ Aqua ਹੈ ਤੇ ਹੋਰ ਕਾਰਾਂ ਦੇ ਮੁਕਾਬਲੇ ਇਹ ਤੇਲ ਬਹੁਤ ਘੱਟ ਪੀਂਦੀ ਹੈ। ਉਸ ਦੇ ਮੁਤਾਬਿਕ ਅੱਸੀ ਡਾਲਰ ਦਾ ਤੇਲ ਮਹੀਨਾ ਡੇਢ ਮਹੀਨਾ ਆਰਾਮ ਦੇ ਨਾਲ ਕੱਢ ਜਾਂਦਾ ਹੈ ਤੇ ਇਸ ਦੇ ਮੁਕਾਬਲੇ ਜੇ ਆਮ ਪੈਟਰੋਲ ਵਾਲੀ ਗੱਡੀ ਦੀ ਗੱਲ ਕਰੀਏ ਤਾਂ ਇਹ ਇਸ ਤੋਂ ਦੁੱਗਣਾ ਤੇਲ ਵਰਤਦੀ ਹੈ। ਇਸ ਦੇ ਨਾਲ ਦੀ ਨਾਲ ਉਸ ਦੇ ਵੱਲੋਂ ਇੰਸ਼ੋਰੈਂਸ ਨੂੰ ਹਰ ਮਹੀਨੇ ਢਾਈ ਸੌ ਡਾਲਰ ਪੇ ਕੀਤੇ ਜਾਂਦੇ ਨੇ। ਇੰਨਾ ਵੱਡਾ ਅਮਾਉਂਟ ਇਸੇ ਕਰਕੇ ਤਾਂ ਕਿ ਕੋਈ ਰਿਸਕ ਨਾ ਹੋਵੇ, ਕਿਉਂਕਿ ਇਹ New Zealand ਦੇ ਵਿੱਚ ਸਭ ਤੋਂ ਵੱਧ ਚੋਰੀ ਹੁੰਦੀ ਹੈ। ਦੱਸ ਜਾਂਦੇ ਹਾਂ ਕਿ ਸਭ ਤੋਂ ਵੱਧ ਚੋਰੀ ਹੋਣ ਦੇ ਬਾਵਜੂਦ ਵੀ ਲੋਕੀ ਇਸ ਨੂੰ ਲੈਣਾ ਪਸੰਦ ਕਰਦੇ ਨੇ ਤੇ ਇਹ ਸਭ ਤੋਂ ਵੱਧ ਮਨਪਸੰਦੀਦਾ ਗੱਡੀ ਵੀ New Zealand ਦੇ ਵਿੱਚ ਦੇਖੀ ਗਈ ਹੈ।